ਸ਼ੇਅਰ ਕਰ ਲਈ ਇੱਥੇ ਆਏ ਆ ਸੋ ਮੇਰੇ ਨਾਲ ਸੱਜੇ ਪਾਸੇ ਮੇਰੇ ਫੋਰਸ ਦੇ ਸੈਕਟਰੀ ਪ੍ਰਿੰਕ ਭਾਰਤੀ ਜੀ ਔਰ ਸਾਡੇ ਮੁਖ ਬਨਪਾਲ ਤਰਵਿੰਦਰ ਸ਼ਰਮਾ ਜੀ ਕਾਨਨ ਜੀ ਸਾਡੇ ਸੀਨੀਅਰ ਆਫਸਰ ਨੇ ਸੋ ਮੈਂ ਦੋ ਗੱਲਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰਨੀਆਂ ਚਾਹੁੰਦਾ ਹੋਏ ਆ ਕਿ ਇੱਕ ਪੰਜਾਬ ਦੇ ਅੰਦਰ ਜਿਹੜੇ ਹਾਈਵੇ ਨੇ ਖਾਸ ਕਰਕੇ ਜਿਹੜੇ ਸਟੇਟ ਹਾਈਵੇ ਨੇ ਜਾਂ ਦੂਜੇ ਵੀ ਹੋਣਗੇ ਉਹਨਾਂ ਹਾਈਵੇਜ਼ ਦੇ ਆਲੇ ਦੁਆਲੇ ਆਮ ਤੌਰ ਤੇ ਤੁਸੀਂ ਪਲਾਂਟੇਸ਼ਨ ਦੇਖਦੇ ਹੋ ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਅਸੀਂ ਲਾਨੇ ਆ ਉਹਨਾਂ ਦਾ ਰਖ ਰਖਾਵ ਕਰਦੇ ਆ ਜਿਹਦੇ ਵਿੱਚ ਕਮਰਸ਼ੀਅਲ ਬੂਟੇ ਵੀ ਹੁੰਦੇ ਆ ਤੇ ਕੁਦਰਤ ਦਾ ਸੰਤੋਲ ਰੱਖਣ ਦੇ ਲਈ ਅਸੀਂ ਫਾਲਦਾਰ ਬੂਟੇ ਬਿਲਾਣੇ ਆ ਕਿਉਂਕਿ ਸਾਡੇ ਪੰਛੀ ਸਾਡੇ ਪਖੂ ਬਖੇਰੂ ਜਿਹੜੇ ਆ ਉਹ ਆਪਣਾ ਪੀੜ ਪਾਲ ਸਕਣ ਸੋ ਜਿੱਥੇ ਕਮਰਸ਼ਲ ਬੂਟੇ ਲਾਨੇ ਆ ਫਾਲਦਾਰ ਬੂਟੇ ਲਾਨੇ ਆ ਤੇ ਉਹ ਤੁਹਾਨੂੰ ਆਮ ਤੌਰ ਤੇ ਪੰਜਾਬ ਦੇ ਹਾਈਵੇ ਦੇ ਆਲੇ ਦੁਆਲੇ ਦੇਸੇ ਵੀ ਆ ਇਹ ਕਾਸੀ ਨਵੇਕਲੀ ਪਹਿਲ ਕਦਮੀ ਅ ਕਰੰਟਲੀ ਜਾ ਰਹੇ ਆ ਉਹ ਇਹ ਆ ਕਿ ਪੰਜਾਬ ਦੇ ਜਿਹੜੇ ਹਾਈਵੇ ਨੇ ਖਾਸ ਕਰਕੇ ਜ਼ਿਆਦਾਤਰ ਪਿੰਡੂ ਅ ਏਰੀਆ ਦੇ ਵਿੱਚੋਂ ਗੁਜ਼ਰਦੇ ਆ ਸੋ ਇਹਨਾਂ ਹਾਈਵੇ ਦੇ ਦੋਵੇਂ ਪਾਸੇ ਅਸੀਂ ਫੁੱਲਦਾਰ ਬੂਟੇ ਲਾਨ ਦਾ ਇੱਕ ਅ ਪ੍ਰੋਜੈਕਟ ਸ਼ੁਰੂ ਕਰਨ ਲਈ ਜਾ ਰਹੇ ਆ ਪਹਿਲੀ ਕੜੀ ਵੱਜੋਂ ਅਸੀਂ 500 ਮੀਟਰ ਉਦਾਹਰਨ ਦੇ ਤੌਰ ਤੇ ਤੁਸੀਂ ਪਠਾਨਕੋਟ ਤੋਂ ਅੰਮ੍ਰਿਤਸਰ ਜਾਣਾ ਤੇ ਇਸ ਹਾਈਵੇ ਦੇ ਉੱਤੇ ਇੱਕ ਥਾਂ ਦੇ ਉੱਤੇ ਤੁਹਾਨੂੰ 500 ਮੀਟਰ ਖੱਬੇ ਪਾਸੇ ਤੇ 500 ਮੀਟਰ ਸੱਜੇ ਪਾਸੇ ਅਲੱਗ-ਅਲੱਗ ਤਰ੍ਹਾਂ ਦੇ ਫੁੱਲਦਾਰ ਬੂਟੇ ਮਿਲਣਗੇ ਸੋ ਇਹ ਸਾਡਾ ਪਾਇਲਟ ਪ੍ਰੋਜੈਕਟ ਹੋਏਗਾ ਮਨਰੇਗਾ ਦੇ ਦਿਨ ਇਸ ਦੀ ਸਾਰੀ ਕਰਾਂਗੇ ਰੋਜ਼ਗਾਰ ਮਿਲੇਗਾ ਲੋਕਾਂ ਨੂੰ ਤੇ ਨਾਲ ਸਾਡੇ ਹਾਈਵੇ ਦੀ ਜਿਹੜੀ ਸੁੰਦਰਤਾ ਹੈ ਉਹ ਵੀ ਵਿਖਰੇਗੀ ਲੋਕ ਆਂਦੇ ਜਾਂਦੇ ਉਹਨੂੰ ਦੇਖਣਗੇ ਔਰ ਇਹ ਜਿਹੜੇ 5 ਜ਼ਿਲ੍ਹੇ ਅਸੀਂ ਚੁਣੇ ਆ ਉਹਨਾਂ ਦੇ ਵਿੱਚੋਂ ਡਿਸਟ੍ਰਿਕਟ ਪਠਾਨਕੋਟ ਸ੍ਰੀ ਅਮਰਸਰ ਸਾਹਿਬ ਨਵਾਂ ਸ਼ਹਿਰ ਖੜਕੜ ਕਲਾਂ ਦੇ ਆਲੇ ਦੁਆਲੇ ਲੋਕੇਸ਼ਨ ਦੀ ਅਸੀਂ ਉਹ ਉਹਨੂੰ ਆਈਡੈਂਟੀਫਾਈ ਕਰ ਰਹੇ ਆ ਸੇਂਦ ਆਂਧਪੁਰ ਸਾਹਿਬ ਤੇ ਪੰਜਵਾਂ ਜ਼ਿਲ੍ਹਾ ਸਾਡੇ ਲਈ ਸੰਗਰੂਰ ਹੋਏਗਾ ਸੋ ਇਹ ਪੰਜ ਜ਼ਿਲ੍ਹਿਆਂ ਦੇ ਅੰਦਰ 5 500 ਮੀਟਰ ਦੇ ਜਿਹੜੇ ਫਲਦਾਰ ਬੂਟੇ ਨੇ ਫਲਦਾਰ ਬੂਟੇ ਮਲਟੀ ਕਿਸਮ ਦੇ ਅਲੱਗ-ਅਲੱਗ ਤਰ੍ਹਾਂ ਦੇ ਇਹ ਅ ਬੂਟੇ ਹੋਣਗੇ ਇਹਨਾਂ ਦੇ ਤਿੰਨ ਪੜਾਅ ਹੋਣਗੇ ਉਹ ਅਸੀਂ ਬੂਟਿਆਂ ਨੂੰ ਜੋ ਉਹਨਾਂ ਦੀ ਬੰਦਰਾ ਉਹਦੇ ਮੁਤਾਬਕ ਜਿਹੜਾ ਪਹਿਲੀ ਕਤਾਰ ਦੇ ਵਿੱਚ ਬੂਟੇ ਉਹ ਹੋਣਗੇ ਜਿਹੜੇ ਉਦਾਹਰਨ ਦੇ ਤੌਰ ਤੇ 5 ਫੁੱਟ ਤੋਂ ਉੱਪਰ ਨਹੀਂ ਜਾਂਦੇ ਦੂਜੀ ਕਤਾਰ ਤੇ ਹੋਣਗੇ ਜਿਹੜੇ 6 ਫੁੱਟ ਤੋਂ ਉੱਪਰ ਨਹੀਂ ਜਾਂਦੇ ਤੀਜੀ ਕਤਾਰ ਚ ਹੋਣਗੇ ਜਿਹੜੇ 7 ਜਾਂ 8 ਫੁੱਟ ਤੋਂ ਉੱਪਰ ਨਹੀਂ ਜਾਂਦੇ ਮੈਂ ਉਦਾਹਰਨ ਦੇ ਤੌਰ ਤੇ ਕਹਿ ਰਿਹਾ ਤਾਂ ਬਗਾਇਦਾ ਇੱਕ ਸੈਂਟੀਫਿਕ ਆਧਾਰ ਦੇ ਉੱਤੇ ਇਹਨਾਂ ਦੀ ਚੋਣ ਕਰਕੇ ਇਹਨਾਂ ਨੂੰ ਅਸੀਂ ਜਿਹੜਾ ਆ ਉਹ ਇਹ ਪੰਜ ਜ਼ਿਲ੍ਹਿਆਂ ਦੇ ਅੰਦਰ ਜਿਹੜੇ ਇਹ ਪਾਇਲਟ ਪ੍ਰੋਜੈਕਟ ਅਸੀਂ ਸ਼ੁਰੂ ਕਰਨ ਲਈ ਜਾ ਰਹੇ ਹਾਂ ਜਿਸ ਤਰ੍ਹਾਂ ਵਿਦੇਸ਼ਾਂ ਦੇ ਅੰਦਰ ਤੁਸੀਂ ਦੇਖਦੇ ਹੋ ਹਾਈਵੇ ਦੇ ਕੰਢੇ ਕਾਫੀ ਮੁਲਕਾਂ ਦੇ ਵਿੱਚ ਉਹਨਾਂ ਨੇ ਫੁੱਲਦਾਰ ਬੂਟੇ ਲਾਏ ਹੁੰਦੇ ਆ ਸੋ ਇਹਦੇ ਨਾਲ ਜਿੱਥੇ ਹਾਈਵੇ ਦੀ ਸੁੰਦਰਤਾ ਵੱਧਦੀ ਆ ਉੱਥੇ ਵਾਤਾਵਰਨ ਨੂੰ ਵੀ ਸ਼ੁੱਧ ਕਰਨ ਦੇ ਵਿੱਚ ਇੱਕ ਜੈਵਿਕ ਵਿਭਿੰਨਤਾ ਦੇ ਰੂਪ ਦੇ ਵਿੱਚ ਵੀ ਮਤਲਬ ਮੈਂ ਸਮਝਦਾ ਵੀ ਇੱਕ ਸਾਨੂੰ ਜਿਹੜਾ ਉਹ ਵੱਡੀ ਪਹਿਲ ਕਦਮੀ ਹੋਏਗੀ ਸੋ ਇਹਨੂੰ ਪਾਇਲਟ ਪ੍ਰੋਜੈਕਟ ਨੂੰ ਜਿਹੜਾ ਉਹ ਦੇਖਣ ਦੇ ਲਈ ਇਹਦੀ ਸਾਰੀ ਪ੍ਰਕਿਰਿਆ ਨੂੰ ਬਾਚਨ ਦੇ ਲਈ ਔਰ ਇਹਦੇ ਲਈ ਅਸੀਂ ਇੱਕ ਕਮੇਟੀ ਵੀ ਸਟੇਟ ਲੈਵਲ ਤੇ ਐਕਸਟਰਾ ਕਮੇਟੀ ਵੱਖਰੀ ਕਮੇਟੀ ਬਣਾਵਾਂਗੇ ਜਿਹਦੇ ਕੋਲ ਓਨਲੀ ਇਹੀ ਕੰਮ ਹੋਊਗਾ ਤੇ ਹਰ 15 ਦਿਨਾਂ ਬਾਅਦ ਉਹ ਸਾਨੂੰ ਰਿਪੋਰਟ ਕਰਿਆ ਕਰੂਗੀ ਕਿ ਵੀ ਇਹ ਪ੍ਰੋਜੈਕਟ ਉਹਦੀ ਅਪਡੇਟਸ ਸਾਨੂੰ ਮਿਲਿਆ ਕਰੂਗੀ ਵੀ ਅੱਜ ਕੀ ਕੀਤਾ ਕੱਲ ਕੀ ਕੀਤਾ 15 ਦਿਨਾਂ ਦੇ ਬਾਅਦ ਇਹ ਤੋ ਟੋਟਲ ਜਿਹੜੀ ਸਾਨੂੰ ਰਿਪੋਰਟ ਦੇਦੀ ਆਏਗੀ ਸੋ ਮੈਂ ਉਮੀਦ ਕਰਦਾ ਕਿ ਪੰਜਾਬ ਦੇ ਲੋਕ ਇਹਨੂੰ ਪਸੰਦ ਵੀ ਕਰਨਗੇ ਔਰ ਸਾਡੀ ਕਾਮਨਾ ਕੀ ਹੈ ਸਾਡਾ ਪਾਇਲਟ ਪ੍ਰੋਜੈਕਟ ਅ ਮਤਲਬ ਚੰਗਾ ਇਹਦਾ ਇਹਦਾ ਸਾਨੂੰ ਉਹ ਅ ਅੱਗੇ ਵਿਧਾਨੇ ਦੇ ਲਈ ਜਿਹੜਾ ਮਤਲਬ ਸਾਨੂੰ ਇੱਕ ਮੌਕਾ ਮਿਲੇਗਾ ਤੇ ਸੋ ਅਸੀਂ ਪੂਰੇ ਪੰਜਾਬ ਨੂੰ ਇਹਦੇ ਅੰਦਰ ਕਵਰ ਕਰਕੇ ਇੱਕ ਨਵੇਕਲੀ ਕਿਸਮ ਦੀ ਮਤਲਬ ਜਿਹੜੀ ਆ ਉਹ ਪੰਜਾਬ ਦੀ ਵਾਤਾਵਰਨ ਦੇ ਫਿਜ਼ਾ ਦੇ ਅੰਦਰ ਅਸੀਂ ਇੱਕ ਰੂਹ ਫੋਕਣ ਦਾ ਕੰਮ ਜਿਹੜਾ ਉਹ ਕਰਨ ਲਈ ਜਾ ਰਹੇ ਹਾਂ ਇੱਕ ਤਾਂ ਇਹ ਇਹ ਹੈਗਾ ਪਹਿਲਾ ਸਾਡਾ ਕੰਮ ਦੂਜਾ ਅਸੀਂ ਪੰਜਾਬ ਦੇ ਅੰਦਰ ਵਾਤਾਵਰਨ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਇਹ ਸਾਡਾ ਥੀਮ ਹੋਊਗਾ ਤੇ ਇਹਦੇ ਲਈ ਅਸੀਂ ਕਿਉਂਕਿ ਦੁਨੀਆ ਦੇ ਅੰਦਰ ਕਲਾਈਮੇਟ ਚੇਂਜ ਹੋ ਰਿਹਾ ਔਰ ਪੰਜਾਬ ਵੀ ਉਸ ਤਬਦੀਲੀ ਦੇ ਅਸਰ ਤੋਂ ਲਾਂਭੇ ਨਹੀਂ ਜਾ ਸਕਦਾ ਕਈ ਤਰ੍ਹਾਂ ਦੇ ਅਸਰ ਜਿਹੜੇ ਆ ਉਸ ਮਨੁੱਖੀ ਜੀਵਨ ਦੇ ਉੱਤੇ ਫਸਲਾਂ ਦੇ ਉੱਤੇ ਜਾਨਵਰਾਂ ਦੇ ਉੱਤੇ ਜਿਹੜੇ ਮੌਸਮ ਚੇਂਜ ਹੋ ਰਿਹਾ ਉਹਦਾ ਪੈ ਰਹੇ ਆ ਸੋ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕਾਂ ਦੇ ਅੰਦਰ ਤੇ ਖਾਸ ਕਰਕੇ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਸਾਡੇ ਵਿਦਿਆਰਥੀ ਜਿਹੜੇ ਸਕੂਲਾਂ ਕਾਲਜਾਂ 'ਚ ਪੜ੍ਹਦੇ ਆ ਉਹਨਾਂ ਦੇ ਅੰਦਰ ਇੱਕ ਨਵੀਂ ਚੇਤਨਾ ਪੈਦਾ ਕਰਨ ਦੇ ਲਈ ਉਹਨਾਂ ਦਾ ਲਗਾਓ ਬਣਾਉਣ ਦੇ ਰੀ ਰੁੱਖਾਂ ਦੇ ਨਾਲ ਵਾਤਾਵਰਣ ਦੇ ਨਾਲ ਅਸੀਂ 23 ਜੁਲਾਈ ਨੂੰ ਪੰਜਾਬ ਦੇ ਮਹਾਨ ਪੰਜਾਬੀ ਕਵੀ ਸ਼ੇਵ ਕੁਮਾਰ ਵਿਟਾਲਵੀ ਜੀ ਦਾ ਜਨਮ ਦਿਨ ਹੈ ਸੋ 23 ਜੁਲਾਈ ਤੋਂ ਉਹਨਾਂ ਦੀ ਜਨਮ ਭੂਮੀ ਬਟਾਲਾ ਉਥੇ ਇੱਕ ਫੰਕਸ਼ਨ ਕਰਕੇ ਵੱਡਾ ਫੰਕਸ਼ਨ ਅਸੀਂ ਸਕੂਲਾਂ ਕਾਲਜਾਂ ਦੇ ਅੰਦਰ ਬੱਚਿਆਂ ਦੇ ਭਾਸ਼ਣ ਤੇ ਕਵਿਤਾ ਮੁਕਾਬਲੇ ਕਰਾ ਕੇ ਸਿਰਫ ਦੋ ਦੋ ਸਾਈਡਾਂ ਦੇ ਦੋ ਆਧਾਰ ਹੋਣਗੇ ਕਵਿਤਾ ਤੇ ਭਾਸ਼ਣ ਮੁਕਾਬਲਿਆਂ ਦਾ ਇੱਕ ਵਾਤਾਵਰਨ ਤੇ ਇੱਕ ਅਰੁਖਾ ਨੂੰ ਸਮਰਪਤ ਕਿਉਂਕਿ ਛੇਕਮਰ ਬਟਾਲਵੀ ਨੇ ਰੁੱਖਾਂ ਬਾਰੇ ਬਹੁਤ ਖੂਬਸੂਰਤ ਲਿਖਿਆ ਆਪਣੀ ਰਚਨਾ ਦੇ ਵਿੱਚ ਤੇ ਮੈਂ ਜ਼ਰੂਰ ਉਹ ਉਹਨਾਂ ਦੀਆਂ ਦੋ ਗੱਲਾਂ ਉਹਨਾਂ ਦੀ ਉਸ ਜਿਹੜੀ ਕਵਿਤਾ ਦੇ ਵਿੱਚੋਂ ਕੁਝ ਸ਼ਬਦ ਮੈਂ ਤੁਹਾਡੇ ਰਾਂ ਹੀ ਪੰਜਾਬ ਦੇ ਲੋਕਾਂ ਨਾਲ ਆਪਣੇ ਸਮਾਜ ਦੇ ਲੋਕਾਂ ਨਾਲ ਸਾਂਝੇ ਕਰਨਾ ਚਾਹਨਾ ਛੇਕਮਰ ਬਟਾਲਵੀ ਜੀ ਲਿਖਦੇ ਨੇ ਰੁੱਖਾਂ ਦੇ ਸੰਦਰਭ ਚ ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ ਕੁਝ ਰੁੱਖ ਲੱਗਦੇ ਮਾਵਾਂ ਕੁਝ ਰੁੱਖ ਨੂਹਾਂ ਧੀਆਂ ਲੱਗਦੇ ਕੁਝ ਰੁੱਖ ਵਾਂਗ ਭਰਾਵਾਂ ਮੇਰਾ ਵੀ ਇਹ ਦਿਲ ਕਰਦਾ ਏ ਰੁੱਖ ਦੀ ਜੁਨੇ ਆਵਾਂ ਜੇ ਤੁਸਾਂ ਮੇਰਾ ਗੀਤ ਹੈ ਸੁਣਨਾ ਮੈਂ ਰੁੱਖਾਂ ਵਿੱਚ ਗਾਵਾਂ ਰੁੱਖ ਤਾਂ ਮੇਰੀ ਮਾਂ ਵਰਗੇ ਨੇ ਜਿਉਂਣ ਰੁੱਖਾਂ ਦੀਆਂ ਛਾਵਾਂ ਸੋ ਪੰਜਾਬ ਦਾ ਇਹ ਮਹਾਨ ਪੰਜਾਬੀ ਕਵੀ ਜੇ ਮੈਂ ਗਲਤ ਨਾ ਹੋਵਾਂ ਤਾਂ ਬੁੱਲੇ ਸ਼ਾਹ ਤੋਂ ਬਾਅਦ ਜੇ ਪੰਜਾਬ ਦਾ ਕੋਈ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਕਵੀ ਵੈਸੇ ਤਾਂ ਬਹੁਤ ਜ਼ਿਆਦਾ ਨੇ ਸਾਰੇ ਸਤਿਕਾਰਯੋਗ ਨੇ ਪਰ ਇਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਬੜੀ ਮਹਾਨ ਹੈ ਸੋ ਇਹਨਾਂ ਦੇ ਜਨਮ ਦਿਨ ਤੋਂ 23 ਜੁਲਾਈ ਤੋਂ ਅਸੀਂ ਵਟਾਲੇ ਤੋਂ ਇਹ ਮੁਕਾਬਲਿਆਂ ਦੀ ਸ਼ੁਰੂਆਤ ਕਰਵਾਉਣ ਲਈ ਆ ਰਹੇ ਹਾਂ ਸੋ ਇਹ ਮੁਕਾਬਲੇ ਹੋਣਗੇ ਤਿੰਨ ਪੜਾਵਾਂ ਦੇ ਪ੍ਰਾਇਮਰੀ ਸਕੂਲ ਦੇ ਵਿਦਿਆਰਥੀ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਔਰ ਦੂਜੇ ਹੋਣਗੇ 6ਵੀਂ ਤੋਂ ਲੈ ਕੇ 10ਵੀਂ ਤੱਕ ਤੇ ਤੀਜੇ ਹੋਣਗੇ ਸਕੂਲਾਂ ਤੇ ਕਾਲਜਾਂ ਵਾਲੇ ਸੋ ਇਹ ਤਿੰਨੇ ਹੀ ਪੜਾਵਾਂ ਤੇ ਜਿਹੜੇ ਮੁਕਾਬਲੇ ਨੇ ਮੁਕਾਬਲੇ ਐਜੂਕੇਸ਼ਨ ਬਿਗਵਾਵ ਲੋਕ ਰਹਿ ਜਾਣਗੇ ਔਰ ਇਹਦੇ ਵਿੱਚ ਬੱਚਿਆਂ ਦੀ ਜਿਹੜੀ ਉਹ ਟੈਲੈਂਟ ਹੈ ਉਹਨੂੰ ਨੇੜਿਓਂ ਦੇਖਣ ਦੇ ਲਈ ਜਿਹੜੇ ਜਜਸ ਹੋਣਗੇ ਉਹ ਪੰਜਾਬ ਦੇ ਲਿਟਰੇਚਰ ਨਾਲ ਜੁੜੇ ਇਸ ਖੇਤਰ ਨਾਲ ਜੁੜੀਆਂ ਜਿਹੜੀਆਂ ਵੱਡੀਆਂ ਸ਼ਖਸ਼ਤਾ ਨੇ ਜਿਹੜੀ ਵਾਤਾਵਰਨ ਨੂੰ ਪੰਜਾਬੀ ਬੋਲੀ ਨੂੰ ਪੰਜਾਬੀ ਕਵਿਤਾਵਾਂ ਨੂੰ ਸਮੇਂ ਦੇ ਆ ਜਾਣਦੇ ਆ ਇਹਦੇ ਅੰਦਰ ਬਹੁਤ ਵੱਡਾ ਉਹਨਾਂ ਦੀ ਜਿਹੜੀ ਯੋਗਦਾਨ ਹੈ ਉਹਨਾਂ ਦੀਆਂ ਸਵਾਵਾਂ ਵੀ ਲਵਾਂਗੇ ਤੇ ਅੰਤ ਵਿੱਚ ਜਿਹੜੇ ਇਹਦਾ ਮੁੱਖ ਕਾਰਨ ਇਹ ਆ ਕਿ ਆਪਣੇ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਜਿਹੜੀ ਇਸ ਵੇਲੇ ਸਕੂਲਾਂ 'ਚ ਆ ਛੋਟੇ ਆ ਭਾਵੇਂ ਭਾਵੇਂ ਉਹ ਦਰਮਿਆਨੇ ਆ ਵੱਡੇ ਆ ਉਹਨਾਂ ਨੂੰ ਵਾਤਾਵਰਨ ਔਰ ਰੁੱਖਾਂ ਦੇ ਨਾਲ ਸਨੇਹ ਪੈਦਾ ਕਰਨ ਦੇ ਲਈ ਮਹੱਤਤਾਤਾ ਦੀ ਆਪਣੇ ਥਾਂ ਆ ਹਰ ਮਨੁੱਖ ਨੂੰ ਰੁੱਖ ਦੀ ਵਾਤਾਵਰਨ ਦੀ ਜਿਹੜੀ ਬਹੁਤ ਵੱਡੀ ਲੋੜ ਆ ਪਰ ਆਉਣ ਵਾਲੀ ਪੀੜ੍ਹੀ ਨੂੰ ਇਹਦੇ ਨਾਲ ਜੋੜਨ ਦੇ ਲਈ ਖਾਸ ਕਰਕੇ ਜਿਹੜੇ ਵਾਤਾਵਰਣ ਨੂੰ ਲੈ ਕੇ ਵੱਡੀਆਂ ਗੱਲਾਂ ਸਾਡੇ ਗੁਰੂ ਸਵਾਨਾਂ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ ਨੇ ਅੱਜ ਤੋਂ ਸੈਂਕੜੇ ਸਾਲ ਪਹਿਲਾਂ ਜਦੋਂ ਕੋਈ ਕਨਵਿੰਸਿੰਗ ਜੋਗ ਨਹੀਂ ਸੀਗਾ ਜਦੋਂ ਕੋਈ ਚਿਮਣੀਆਂ ਨਹੀਂ ਸੀਗੀਆਂ ਸੋ ਇਸ ਪੀੜੀ ਨੂੰ ਨਾਲ ਜੋੜਨ ਦੇ ਲਈ ਉਹਨਾਂ ਦੇ ਅੰਦਰ ਇੱਕ ਮੋਹ ਪੈਦਾ ਕਰਨ ਦੇ ਲਈ ਉਹਨਾਂ ਦੇ ਅੰਦਰ ਇੱਕ ਜਗਿਆਸ਼ਾ ਉਬਰੇ ਇਹ ਸਾਡੀ ਇੱਕ ਕੋਸ਼ਿਸ਼ ਹੈ ਸੋ 23 ਜੁਲਾਈ ਤੋਂ ਸ਼ੁਰੂ ਕਰਕੇ ਫਿਰ ਇੱਕ ਮਹੀਨਾ ਇਹ ਪ੍ਰਕਿਰਿਆ ਜਾਰੀ ਰਹੂਗੀ ਸਕੂਲਾਂ ਕਾਲਜਾਂ ਦੇ ਅੰਦਰ ਔਰ 1 ਮਹੀਨੇ ਤੋਂ ਬਾਅਦ ਫਿਰ ਇਹਨਾਂ ਦਾ ਸਟੇਟ ਕੰਪੀਟੀਸ਼ਨ ਹੋਏਗਾ ਜਿਹੜੇ ਬਲਾਕਾਂ ਚੋਂ ਜ਼ਿਲ੍ਹਿਆਂ ਚੋਂ ਚੁਣ ਕੇ ਆਣਗੇ ਬੱਚੇ ਉਸ ਸਟੇਟ ਕੰਪੀਟੀਸ਼ਨ ਦੇ ਅੰਦਰ ਜਿਹੜੇ ਬੱਚੇ ਮੁਕਾਬਲੇ ਦੇ ਵਿੱਚ ਵਿਨਰ ਹੋਣਗੇ ਉਹਨਾਂ ਬੱਚਿਆਂ ਨੂੰ ਅਸੀਂ ਆਪਣੇ ਜੰਗਲਾਤ ਵਿਭਾਗ ਵੱਲੋਂ ਇਹ ਮੇ ਵੀ ਪੰਜਾਬ ਦੇ ਜੰਗਲਾਤ ਵਿਭਾਗ ਦੇ ਵਿੱਚ ਇਹ ਪਹਿਲੀ ਇਹ ਐਕਸਰਸਾਈਜ਼ ਆ ਸੋ ਅਸੀਂ ਇਨਾਮ ਵਜੋਂ ਨਾ ਬੱਚਿਆਂ ਨੂੰ ਜਿਹੜਾ ਪਹਿਲੇ ਨੰਬਰ ਤੇ ਆਏਗਾ ਉਹਨੂੰ 51000 ਦੇਵਾਂਗੇ ਦੂਜੇ ਨੰਬਰ ਤੇ ਜਿਹੜਾ ਆਏਗਾ ਉਹਨੂੰ 31000 ਦੇਵਾਂਗੇ ਤੀਜੇ ਨੰਬਰ ਤੇ ਜਿਹੜਾ ਆਏਗਾ ਉਹਨੂੰ 21000 ਇਨਾਮ ਇਹ ਹਰ ਲੈਵਲ ਤੇ ਚਾਹੇ ਉਹ ਪਹਿਲੀ ਤੋਂ ਪੰਜਵੀਂ ਵਾਲਾ ਬੱਚਾ ਚਾਹੇ ਛੇਵੀਂ ਤੋਂ ਦਸਵੀਂ ਵਾਲਾ ਇਨਾਮ ਦਾ ਲੈਵਲ ਇੱਕੋ ਅਸੀਂ ਜਿਹੜਾ ਰੱਖਿਆ ਸੋ ਮੈਂ ਤੁਹਾਡੇ ਚੈਨਲ ਦੇ ਤੁਹਾਡੇ ਸਭ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਜ਼ਰੂਰ ਆ ਪੰਜਾਬ ਦੇ ਲੋਕਾਂ ਨੂੰ ਵੀ ਇਹ ਗੱਲ ਕਹੂੰਗਾ ਕਿ ਦੋ ਪ੍ਰੋਜੈਕਟ ਜਿਹੜੇ ਅਸੀਂ ਸ਼ੁਰੂ ਕਰਨ ਲਈ ਜਾ ਰਹੇ ਹਾਂ ਇੱਕ ਪਾਇਲਟ ਪਾਇਲਟ ਪ੍ਰੋਜੈਕਟ ਹੈ ਸਾਡਾ ਹਾਈਵੇ ਦੇ ਆਸੇ ਪਾਸੇ ਫੋਲਦਾਰ ਜਿਹੜੀ ਉਹ ਸਜਾਵਟ ਕਰਨੀ ਬੂਟੇ ਲਾਣੇ ਤੇ ਨਾਲ ਜਿਹੜਾ ਇਹ ਵਾਤਾਵਰਨ ਦੀ ਮਹੱਤਾ ਤੇ ਰੁੱਖਾਂ ਦੀ ਸੁਰੱਖਿਆ ਦੇ ਸਾਂਝਾ ਜਿਹੜਾ ਸਾਡਾ ਥੀਮ ਹੈ 23 ਜੁਲਾਈ ਪੰਜਾਬ ਦੇ ਮਹਾਨ ਪੰਜਾਬੀ ਕਵੀ ਸ਼ੇਖ ਕੁਮਾਰ ਬਟਾਲਜੀ ਬਟਾਲਵੀ ਜੀ ਦੇ ਜਨਮ ਦਿਨ ਤੋਂ ਸ਼ੁਰੂ ਕਰਨ ਲਈ ਜਾ ਰਹੇ ਆ ਕੋਈ ਇਹਦੇ ਸਬੰਧ ਕੋਈ ਚੰਗੀ رائے ਵੀ ਸਾਨੂੰ ਦੇਣਾ ਚਾਹੁੰਦਾ ਤੇ ਅਸੀਂ ਕੋ ਖੜੇ ਮੱਥੇ ਪ੍ਰਵਾਨ ਕਰਾਂਗੇ ਬਹੁਤ ਕੁਝ ਲੋਕਾਂ ਦੇ ਕੋਲ ਹੁੰਦਾ ਗੋਤ ਕੁਝ ਲੋਕਾਂ ਕੋ ਭੰਡਾਰ ਹੁੰਦਾ ਸੋ ਇਹਨੂੰ ਫਰੂਟਫੁੱਲ ਬਣਾਉਣ ਦੇ ਲਈ ਮੈਂ ਇਹ ਵੀ ਕਵਾਂਗਾ ਵੀ ਸਾਨੂੰ ਕੋਈ ਆਪਣੀਆਂ ਜਿਹੜੀਆਂ ਰਾਇਵਾਂ ਸੁਝਾਅ ਵੀ ਤੁਸੀਂ ਜ਼ਰੂਰ ਪੰਜਾਬੀ ਲੋਕਾਂ ਨੂੰ ਦੇਣੇ ਚਾਹੀਦੇ ਚਾਹੇ ਉਹ ਪੰਜਾਬ 'ਚ ਬੈਠੇ ਜਾ ਕੇ ਦੇਵਾਰ ਨੇ ਔਰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਇਸ ਪੀੜੀ ਨੂੰ ਆਨ ਵਾਲੀ ਪੀੜੀ ਨੂੰ ਵਾਤਾਵਰਣ ਦੇ ਰੁੱਖਾਂ ਦੇ ਨਾਲ ਜੋੜਿਆ ਜਾਵੇ ਤੇ ਆਨ ਵਾਲੇ ਦਿਨਾਂ 'ਚ ਪੰਜਾਬ ਦੇ ਅੰਦਰ ਹਾਈਵੇ ਜਿਹੜੇ ਆ ਉਹ ਥੋੜੇ ਐਕਸਟਰਾ ਲੱਗਣ ਲੋਕਾਂ ਨੂੰ ਕਲਰਫੁੱਲ ਲੱਗਣ ਇਹ ਸਾਡੀ ਜਿਹੜੀ ਉਹ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਮਹੱਤਵ ਸੀਗਾ ਮંત્રી ਸਾਹਿਬ ਮંત્રી ਸਾਹਿਬ ਮંત્રી ਸਾਹਿਬ ਮંત્રી ਸਾਹਿਬ ਪੰਜਾਬ ਦੇ